ਮੰਜੇ ਤੇ ਪਿਆ ਦਿਖਦਾ ਨਹੀਂ ਸੀ ਵੀਰਾ, ਉੱਤੇ ਦਿੱਤੀ ਹੋਈ ਚਾਦਰ ਐਂ ਲੱਗਦਾ ਸੀ ਜਿਵੇਂ ਕੱਲੀ ਚਾਦਰ ਹੀ ਪਈ ਹੁੰਦੀ ਆ। ਕੀ ਹਾਲ ਕਰੀ ਫਿਰਦਾ ਵੀਰੇ, ਹੱਡੀਆਂ ਦਾ ਪਿੰਜਰ ਬਣਿਆ ਪਿਆ ਯਾਰ। ਕਿੰਨਾ ਸੋਹਣਾ ਸਰੀਰ ਸੀ ਤੇਰਾ, ਹੈ ਕਿੰਨਾ ਸੋਹਣਾ ਤੂੰ ਰੰਗ ਦਾ ਕੰਮ ਕਰਦਾ ਸੀਗਾ। ਵਾਹਿਗੁਰੂ ਦੀ ਐਸੀ ਕਿਰਪਾ ਹੋਈ ਵੀਰ ਤੇ, ਅੱਜ ਤੁਰਦਾ ਹੋ ਗਿਆ ਬਾਈ। ਆਸ ਤੋਂ ਬੇਆਸ ਹੋਏ ਹੋਏ ਸੀਗੇ, ਉਮੀਦ ਬਿਲਕੁਲ ਨਹੀਂ ਸੀ ਕਿਉਂਕਿ ਜ਼ਖਮ ਬਹੁਤ ਸੀਗੇ ਔਰ ਸਰੀਰ ਬਿਲਕੁਲ ਹੱਡੀਆਂ ਦਾ ਪਿੰਜਰ ਬਣਿਆ ਪਿਆ ਸੀ। ਕਮਾਲ ਹੋ ਗਈ ਯਾਰ, ਮੈਨੂੰ ਬਹੁਤ ਖੁਸ਼ੀ ਮਿਲੀ ਤੈਨੂੰ ਤੁਰਦਾ ਦੇਖ ਕੇ।
ਰਿਬਸ ਵੀ ਫ੍ਰੈਕਚਰ ਸੀ ਨਾ ਇਹਨਾਂ ਦੇ।
ਤੁਰ ਕੇ ਦਿਖਾ ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸੁਖਦੀਪ ਆ ਵੀਰਾ, ਜਦੋਂ ਲੈ ਕੇ ਆਏ ਸੀ ਪਹਿਲਾਂ ਤਾਂ ਉਹ ਤਸਵੀਰਾਂ ਦੇਖੋ ਜਿੱਦਣ ਇਹ ਵੀਰਾ ਆਇਆ ਸੀ, ਹਾਲਾਤ ਦੇਖੋ ਕੀ ਸੀ ਉਸ ਟਾਈਮ ਤੇ ਅੱਜ ਮੰਜੇ ਤੇ ਪਿਆ ਦਿਖਦਾ ਨਹੀਂ ਸੀ ਵੀਰਾ, ਉੱਤੇ ਦਿੱਤੀ ਹੋਈ ਚਾਦਰ ਐਂ ਲੱਗਦਾ ਸੀ ਜਿਵੇਂ ਕੱਲੀ ਚਾਦਰ ਹੀ ਪਈ ਹੁੰਦੀ ਆ। ਪਿਛਲੇ 10 ਸਾਲਾਂ ਤੋਂ ਸੁਖਦੀਪ ਮੰਜੇ ਤੇ ਪਿਆ। ਇਹ ਵੀਰ ਅੱਜ ਚਾਦਰ ਵੀ ਉੱਤੇ ਲੈਣ ਜੋਗੀ ਤਾਕਤ ਨਹੀਂ ਸਰੀਰ ਦੇ ਵਿੱਚ ਵੀ ਆਪਦੇ ਉੱਪਰ ਇਦਾਂ ਚਾਦਰ ਵੀ ਲੈ ਸਕੇ। ਤੇ ਕਿਸੇ ਟਾਈਮ ਰੰਗ ਪੇਂਟ ਕਰਦਾ ਸੀ, ਲੋਕਾਂ ਦੇ ਘਰਾਂ 'ਚ, ਲੋਕਾਂ ਦੀਆਂ ਜ਼ਿੰਦਗੀਆਂ 'ਚ ਰੰਗ ਭਰਦਾ ਸੀ ਸੁਖਦੀਪ। ਸੁਖਦੀਪ ਦੇ ਸਰੀਰ ਤੇ ਕਿੰਨੀ ਕਿੰਨੀ ਮੈਲ ਚੜ੍ਹੀ ਆ, ਨਹਾਉਂਦਾ ਨਹੀਂ, ਇਸ਼ਨਾਨ ਨਹੀਂ ਕਰਦਾ, ਪਿੰਡੇ ਨੂੰ ਹੱਥ ਨਹੀਂ ਲਾਉਣ ਦਿੰਦਾ। ਇਹਦੇ ਵਿੱਚ ਸੁਖਦੀਪ ਨੂੰ ਤਾਂ ਜਿਹੜੀ ਬਿਮਾਰੀ ਸੀਗੀ ਦਿਮਾਗੀ ਤੌਰ ਤੇ, ਸਿਰ 'ਚ ਜਟਾਵਾਂ ਦਾ ਦੇਖੋ ਕਿੱਡਾ ਜੂੜਾ ਜਿਹੜਾ ਗੁੱਛਾ ਬਣਿਆ ਪਿਆ, ਦਾੜਾ ਕਿੱਡਾ ਕਿੱਡਾ, ਉਹਦੇ 'ਚ ਵੀ ਜਟਾਵਾਂ ਬਣੀਆਂ ਪਈਆਂ, ਹੱਡੀਆਂ ਤੇ ਮਾਸ ਘੱਟ ਆ, ਮੈਲ ਵੱਧ ਆ ਸਰੀਰ ਦੇ ਉੱਪਰ। ਸੁਖਦੀਪ ਵੀਰਾ ਆਪਣੇ ਪੈਰਾਂ ਤੇ ਤੁਰ ਰਿਹਾ, ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਆ। ਵੀਰੇ ਦੇ ਚਿਹਰੇ ਵੱਲ ਦੇਖੋ ਤੇ ਉਸ ਦਿਨ ਦਾ ਚਿਹਰਾ ਦੇਖੋ ਜਿਸ ਦਿਨ ਵੀਰਾ ਆਇਆ ਸੀਗਾ। ਆਸ ਤੋਂ ਬੇਆਸ ਹੋਏ ਹੋਏ ਸੀਗੇ, ਉਮੀਦ ਬਿਲਕੁਲ ਨਹੀਂ ਸੀ ਕਿਉਂਕਿ ਜ਼ਖਮ ਬਹੁਤ ਸੀਗੇ ਔਰ ਸਰੀਰ ਬਿਲਕੁਲ ਹੱਡੀਆਂ ਦਾ ਪਿੰਜਰ ਬਣਿਆ ਪਿਆ ਸੀ, ਕਾਲਾ ਸ਼ਾਹ ਹੋਇਆ ਪਿਆ ਸੀ ਬਾਈ। ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਅੱਜ ਸੁਖਦੀਪ ਵੀਰੇ ਨੂੰ ਦੁਬਾਰਾ ਉੱਠ ਕੇ ਖੜਾ ਹੋਣ ਦੇ ਵਿੱਚ ਸਹਾਈ ਹੋਈਆਂ। ਸੁਖਦੀਪ ਵੀਰਾ ਸਾਡਾ ਚੜ੍ਹਦੀ ਕਲਾ 'ਚ ਰਵੇ, ਤੰਦਰੁਸਤ ਰਵੇ। ਪਰ ਧੰਨਵਾਦ ਆ ਉਹਨਾਂ ਲੋਕਾਂ ਦਾ ਜਿਹੜੇ ਮਦਦ ਕਰਦੇ ਆ, ਜਿਨ੍ਹਾਂ ਦੇ ਕਰਕੇ ਇਹ ਸਾਰਾ ਕੁਝ ਹੋ ਪਾਉਂਦਾ ਵਾ। ਪਿੱਛੇ ਸੋਨੂੰ ਤੁਰਿਆ ਆਉਂਦਾ, ਇਹ ਸਾਰੇ ਲੋਕ ਆਪਣੇ ਪੈਰਾਂ ਤੇ ਤਾਂ ਹੀ ਹੋ ਪਾਉਂਦੇ ਨੇ। ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀਆਂ ਤਨਖਾਹਾਂ, ਦਵਾਈਆਂ, ਨਰਸਿੰਗ ਸਟਾਫ ਦੀਆਂ ਤਨਖਾਹਾਂ, ਹਸਪੀਟਲ ਦਾ ਸਮਾਨ, ਹਰ ਇੱਕ ਚੀਜ਼, ਹਰ ਇੱਕ ਜ਼ਰੂਰਤ ਪੂਰੀ ਕਰਨ ਵਾਲੇ ਰੱਬ ਵਰਗੇ ਤੁਹਾਡੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।